ਦੁੱਖ ਜਾਂ ਰੋਗ, ਇਹ ਦੋਵੇਂ ਸਾਡੇ ਜੀਵਨ ਵਿੱਚ ਕਦੋਂ ਆਉਂਦੇ ਨੇ ਤੇ ਅਜਿਹਾ ਕੀ ਕੀਤਿਆਂ ਇਹ ਦੁੱਖ ਤੇ ਰੋਗ ਸਾਡੇ ਜੀਵਨ ਵਿੱਚੋਂ ਇਉਂ ਚਲੇ ਜਾਂਦੇ ਨੇ ਜਿਵੇਂ ਪਤਾ ਹੀ ਨਹੀਂ ਲੱਗਦਾ ਕਦੋਂ ਆਏ ਤੇ ਕਦੋਂ ਚਲੇ ਗਏ। ਅਜਿਹੇ ਕਈ ਪ੍ਰਸ਼ਨਾਂ ਦਾ ਉੱਤਰ ਤੁਹਾਨੂੰ ਇਸ ਵੀਡੀਓ ਵਿੱਚੋਂ ਮਿਲੇਗਾ। ਇਸ ਵੀਡੀਓ ਦੇ ਅੰਤ ਤੱਕ ਸਾਡੇ ਨਾਲ ਬਣੇ ਰਹੋ। ਅਕਸਰ ਅਸੀਂ ਪਰਮਾਤਮਾ ਨਾਲ ਗਿਲੇ ਕਰਦੇ ਹਾਂ, ਸ਼ਿਕਾਇਤਾਂ ਕਰਦੇ ਹਾਂ ਕਿ ਮੈਂ ਹੀ ਹਾਂ, ਮੇਰਾ ਹੀ ਇਹ ਜੀਵਨ ਹੈ ਜਿਸ ਵਿੱਚ ਇੰਨੇ ਦੁੱਖ ਭਰੇ ਹੋਏ ਹਨ, ਇੰਨੇ ਰੋਗ ਹਨ, ਕਿ ਮੈਂ ਅਜਿਹਾ ਕੀ ਕੀਤਾ ਹੈ, ਮੇਰਾ ਅਜਿਹਾ ਕੀ ਕਸੂਰ ਹੈ। ਅਸੀਂ ਕਿੰਨੀਆਂ ਸ਼ਿਕਾਇਤਾਂ ਉਸ ਪਰਮਾਤਮਾ ਨਾਲ ਕਰਦੇ ਹਾਂ। ਇਸ ਦੇ ਸਹੀ ਤੇ ਸਪਸ਼ਟ ਉੱਤਰ ਸਾਨੂੰ ਗੁਰਬਾਣੀ ਵਿੱਚੋਂ ਮਿਲਦੇ ਨੇ। ਦੁੱਖ ਤਦੇ ਜਦ ਵਿਸਰੈ, ਭਾਵ ਸਾਡੇ ਜੀਵਨ ਵਿੱਚ ਉਸੇ ਸਮੇਂ ਹੀ ਦੁੱਖ ਪ੍ਰਵੇਸ਼ ਕਰਦਾ ਹੈ ਜਦੋਂ ਅਸੀਂ ਉਸ ਨੂੰ ਵਿਸਾਰ ਦਿੰਦੇ ਹਾਂ, ਭਾਵ ਉਹਨੂੰ ਭੁੱਲ ਜਾਂਦੇ ਹਾਂ। ਅਸੀਂ ਕਹਿੰਦੇ ਹਾਂ ਕਿ ਪਰਮਾਤਮਾ ਨੇ ਸਾਨੂੰ ਭੁਲਾ ਦਿੱਤਾ। ਨਹੀਂ, ਜੇ ਉਹ ਭੁਲਾ ਦਿੰਦਾ ਤਾਂ ਸਾਡੇ ਸਾਹ ਕਿਵੇਂ ਚੱਲਦੇ ਹੁੰਦੇ? ਜੇ ਸਾਡੇ ਸਾਹ ਚੱਲ ਰਹੇ ਹਨ ਤਾਂ ਭਾਵ ਇਹੀ ਹੈ ਕਿ ਪਰਮਾਤਮਾ ਨੇ ਸਾਨੂੰ ਭੁਲਾਇਆ ਨਹੀਂ, ਅਸੀਂ ਉਹਨੂੰ ਵਿਸਾਰ ਦਿੱਤਾ ਹੈ, ਅਸੀਂ ਉਹਨੂੰ ਭੁੱਲ ਗਏ ਹਾਂ। ਇਸ ਦੇ ਨਾਲ ਹੀ ਜੇ ਆਪਾਂ ਸੁੱਖਾਂ ਦੀ ਗੱਲ ਕਰੀਏ, ਸੁੱਖਾਂ ਦੀ ਕਿਰਨ ਤਦੋਂ ਹੀ ਦਿਖਦੀ ਹੈ ਜਦ ਅਸੀਂ ਬਾਣੀ ਵਿੱਚ ਪੜ੍ਹਦੇ ਹਾਂ, ਸੁੱਖ ਪ੍ਰਭ ਚਿਤ ਆਏ, ਭਾਵ ਉਸ ਨੂੰ ਚਿੱਤੇ ਕਰਨ ਨਾਲ, ਉਸ ਨੂੰ ਚਿਤਿਆਉਣ ਨਾਲ, ਜਦੋਂ ਅਸੀਂ ਉਸ ਨੂੰ ਸਿਮਰਦੇ ਹਾਂ, ਉਹਨੂੰ ਚਿਤਵਦੇ ਹਾਂ, ਤਾਂ ਸਾਡੇ ਜੀਵਨ ਵਿੱਚ ਸੁੱਖਾਂ ਦੀ ਕਿਰਨ ਝਲਕ ਪੈਂਦੀ ਹੈ। ਭਾਵ ਸਾਨੂੰ ਅਨੇਕਾਂ ਅਜਿਹੇ ਰਸਤੇ ਦਿਖਣੇ ਸ਼ੁਰੂ ਹੋ ਜਾਂਦੇ ਹਨ ਜਿਨ੍ਹਾਂ ਨਾਲ ਸਾਡੇ ਦੁੱਖ ਰੋਗ ਦੂਰ ਹੋ ਜਾਂਦੇ ਹਨ। ਅਸੀਂ ਇਹ ਵੀ ਗਿਲੇ ਕਰਦੇ ਹਾਂ ਪਰਮਾਤਮਾ ਨਾਲ ਕਿ ਹਾਂ ਪਰਮਾਤਮਾ, ਇੰਨੇ ਰੋਗ, ਇੰਨੇ ਕਸ਼ਟ ਇਹ ਮੇਰੀ ਜ਼ਿੰਦਗੀ ਵਿੱਚ ਹੀ ਕਿਉਂ? ਕੀ ਇਹ ਰੋਗ ਕਿਸੇ ਦੇ ਲਗਾਏ ਲੱਗਦੇ ਹਨ? ਨਹੀਂ, ਇਹ ਰੋਗ ਕਿਸੇ ਦੇ ਲਾਏ ਨਹੀਂ, ਸਗੋਂ ਬਾਣੀ ਵਿੱਚ ਕਿਹਾ ਜਾਂਦਾ ਹੈ, ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੈ ਵਸ ਹੈ, ਕੋਈ ਲਾਗ ਨਾ ਸਕੈ ਬਿਨ ਹਰ ਕਾ ਲਾਇਆ। ਜਰਾ ਭਾਵ ਬੁਢੇਪੇ ਤੋਂ ਹੈ, ਤਾਪ ਅਨੇਕਾਂ ਤਰ੍ਹਾਂ ਤੇ ਤਾਪ, ਬੁਢੇਪਾ, ਇਹ ਮਰਨ ਦਾ ਰੋਗ ਕਿਸੇ ਦੇ ਲਾਇਆ ਨਹੀਂ, ਸਗੋਂ ਪਰਮਾਤਮਾ ਦੇ ਲਾਇਆ ਹੀ ਲੱਗਦੇ ਹਨ। ਇਹ ਸਾਰੇ ਹਰੀ ਦੇ ਵਸ ਵਿੱਚ ਹਨ। ਇਹ ਹਰ ਕੈ ਵਸ ਹੈ, ਕੋਈ ਲਾਗ ਨਾ ਸਕੈ ਬਿਨ ਹਰ ਕਾ ਲਾਇਆ। ਕੋਈ ਦੂਜਾ ਨਹੀਂ ਇਹਨਾਂ ਨੂੰ ਲਗਾ ਸਕਦਾ ਬਿਨਾਂ ਹਰੀ ਦੇ ਲਾਇਆ। ਪਰ ਇਹ ਰੋਗ ਕਦੋਂ ਆਉਂਦੇ ਹਨ? ਇਹ ਰੋਗ ਸਾਨੂੰ ਕਦੋਂ ਚਿਮੜਦੇ ਹਨ? ਜਦੋਂ ਵੀ ਅਸੀਂ ਗੱਲ ਕਰਦੇ ਹਾਂ ਕਿ ਹਾਂ, ਮੈਂ ਅੱਜ ਇਹ ਕੰਮ ਕਰਨ ਗਿਆ, ਪਰ ਅਣਜਾਣੇ ਹੀ ਇਹ ਕੰਮ ਮੇਰੇ ਤੋਂ ਵਿਗੜ ਗਿਆ, ਚੰਗਾ ਭਲਾ ਬਣਦਾ ਹੋਇਆ ਕੰਮ ਇਹ ਵਿਗੜ ਗਿਆ। ਇਹ ਰੋਗ, ਇਹ ਸਾਰੀਆਂ ਬਿਪਤਾਵਾਂ, ਇਹ ਸਾਰੇ ਕਲੇਸ਼ ਸਾਡੇ ਉੱਤੇ ਕਦੋਂ ਜ਼ੋਰ ਪਾਉਣ ਲੱਗ ਜਾਂਦੇ ਹਨ? ਤਾਂ ਬਾਣੀ ਕਹਿੰਦੀ ਹੈ, ਪਰਮੇਸ਼ਰ ਤੈ ਭੁੱਲਿਆਂ ਵਿਆਪਨ ਸਭੇ ਰੋਗ। ਇੱਕ ਨਹੀਂ, ਦੋ ਨਹੀਂ, ਸਗੋਂ ਸਾਰੇ ਹੀ ਰੋਗ ਸਾਨੂੰ ਤਦੋਂ ਜ਼ੋਰ ਪਾਉਣ ਲੱਗ ਜਾਂਦੇ ਹਨ ਜਦੋਂ ਅਸੀਂ ਪਰਮੇਸ਼ਰ ਨੂੰ ਭੁੱਲ ਜਾਂਦੇ ਹਾਂ। ਪਰਮੇਸ਼ਰ ਤੈ ਭੁੱਲਿਆਂ ਵਿਆਪਨ ਸਭੇ ਰੋਗ।
ਸੋ ਸਾਨੂੰ ਪਤਾ ਲੱਗਦਾ ਹੈ, ਸੋ ਸਾਨੂੰ ਬਾਣੀ ਸੇਧ ਦਿੰਦੀ ਹੈ ਕਿ ਕਿਵੇਂ ਦੁੱਖ ਸਾਡੀ ਜ਼ਿੰਦਗੀ 'ਚ ਪ੍ਰਵੇਸ਼ ਕਰਦੇ ਹਨ ਤੇ ਕਿਵੇਂ ਬਾਣੀ ਪੜ੍ਹਦਿਆਂ ਹੀ, ਜਦੋਂ ਅਸੀਂ ਬਾਣੀ ਜਿਵੇਂ ਜਿਵੇਂ ਪੜ੍ਹਨੀ ਸ਼ੁਰੂ ਕਰਦੇ ਹਾਂ, ਤਾਂ ਸਾਡੇ ਪਾਪ ਘਟਦੇ ਸ਼ੁਰੂ ਹੋ ਜਾਂਦੇ ਹਨ, ਮੈਲ ਦੂਰ ਹੋਣੀ ਸ਼ੁਰੂ ਹੋ ਜਾਂਦੀ ਹੈ, ਪੁੰਨ ਕਰਮ ਵੱਧਦੇ ਹਨ, ਤਾਂ ਸੁਭਾਵਕ ਹੀ ਸਾਡੇ ਜੀਵਨ ਵਿੱਚ ਸੁੱਖਾਂ ਦਾ ਪ੍ਰਵੇਸ਼ ਹੁੰਦਾ ਹੈ। ਆਸ ਕਰਦੇ ਹਾਂ ਕਿ ਤੁਹਾਡੇ ਕਈ ਪ੍ਰਸ਼ਨਾਂ ਦਾ ਉੱਤਰ ਤੁਹਾਨੂੰ ਇਸ ਵੀਡੀਓ ਵਿੱਚ ਮਿਲਿਆ ਹੋਵੇਗਾ। ਅਜਿਹੀ ਹੋਰ ਗੁਰਬਾਣੀ ਰਿਲੇਟਡ ਟੌਪਿਕ ਦੇਖਣ ਲਈ ਮੇਰੇ ਯਾਨੀ ਹਰਸ਼ੀਨ ਕੌਰ ਦੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।